ਬੜੀ ਉੱਪਰ ਫਲੈਸ਼ ਜਿਹੀ ਵੱਜੀ, ਕੋਈ ਬੱਦਲ ਤਾਂ ਹੈ ਨਹੀਂ, ਫਲੈਸ਼ ਕਾਹਦੀ ਆਈ ਏ? ਉੱਪਰ ਆਸਮਾਨ 'ਚ ਫਲੈਸ਼ਾਂ ਵੱਜ ਰਹੀਆਂ ਨੇ ਬੜੀਆਂ ਗੰਦੀਆਂ ਗੰਦੀਆਂ। ਉਹ ਉਹਦੇ ਪਿੱਛੇ ਰੋਸ਼ਨੀ ਕਰਨ। ਟਰੂਡੋ ਨੇ ਵੀ ਉਸ ਚੀਜ਼ ਦੀ ਮਾਫੀ ਮੰਗੀ ਹੈ ਵੀ ਕੈਨੇਡਾ ਵਾਲਿਆਂ ਨੇ ਧੱਕਾ ਕੀਤਾ ਸੀ, ਮੈਂ ਮਾਫੀ ਮੰਗਦਾ ਵੀ ਸਾਡੇ ਤੋਂ ਗਲਤੀ ਹੋਈ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕੱਲ੍ਹ ਦੇ ਵਲੋਗ ਵਿੱਚ ਤੁਸੀਂ ਦੇਖਿਆ ਸੀ ਵੀ ਅੱਜ 7 ਮਈ ਨੂੰ ਸ਼ਾਮ ਨੂੰ 7:30 ਵਜੇ ਬਲੈਕ ਆਊਟ ਹੋਣਾ। ਲਾਈਟ ਬੰਦ ਕਰ ਦਿੱਤੀ ਗਈ ਕਿ ਪਿੱਛੋਂ ਸਰਕਾਰ ਨੇ, ਬਟ ਕਈ ਸਾਡੇ ਇੱਥੇ ਸੁਸਾਇਟੀ ਦੇ ਵਿੱਚ ਇਨਵਰਟਰ ਚੱਲ ਰਹੇ ਨੇ। ਮੈਂ ਪੱਖੇ ਜਗਾਏ ਨੇ, ਸਿਰਫ ਇੱਕ ਆਹ ਪੱਖਾ ਚੱਲ ਰਿਹਾ। ਟੀਵੀ ਵੈਸੇ ਹੀ ਔਨ ਹੈ ਕਿਉਂਕਿ ਮੇਰੇ ਪਰਦੇ ਪੁਰਦੇ ਸਭ ਬੰਦ ਨੇ, ਲਾਈਟਾਂ ਬੰਦ ਨੇ। ਟੀਵੀ ਦੀ ਹਲਕੀ ਜਿਹੀ ਮੱਧਮ ਜਿਹੀ ਰੋਸ਼ਨੀ ਹੈ। ਅੰਦਰ ਵੀ ਸਾਰੇ ਬੰਦ ਕਰੀ ਪਿਆ ਮੈਂ। ਆਹ ਕਿਰਨ, ਆਹ ਨਾਲ ਇਬਾਦਤ, ਅੰਦਰਾਂ 'ਚ ਰਹੀਏ। ਬਾਹਰ ਜਾ ਕੇ ਦੇਖ ਰਹੇ ਹੋ? ਕਿਰਨ ਕਹਿੰਦੇ ਮੈਂ ਬਾਹਰ ਜਾ ਕੇ ਦੇਖਾਂ, ਲੋਕਾਂ ਨੇ ਬੰਦ ਕੀਤੇ ਨੇ। ਪੱਖਾ ਚੱਲ ਰਿਹਾ ਇੱਧਰ, ਅੰਦਰ ਅੰਦਰ 'ਚ ਬੈਠੇ ਆ, ਮੰਮੀ ਬੈਠੇ ਨੇ। ਪੂਰਾ ਬਲੈਕ ਆਊਟ ਹੋ ਗਿਆ ਜੀ। ਬਲੈਕ ਆਊਟ ਦਾ ਸਮਰਥਨ ਸਾਨੂੰ ਕਰਨਾ ਚਾਹੀਦਾ, ਆਪਾਂ ਵੀ ਕੀਤਾ। ਅੰਦਰਾਂ 'ਚ ਬੈਠੇ ਆਪਾਂ, ਸਾਡੀਆਂ ਸਾਰੀਆਂ ਖਿੜਕੀਆਂ ਬੰਦ ਨੇ, ਪਰਦੇ ਲੱਗੇ ਨੇ, ਅੱਗੇ ਪਰਦਿਆਂ ਦੇ ਅੱਗੇ ਚਿੱਕਾਂ ਵੀ ਸੱਟੀਆਂ ਹੋਈਆਂ ਨੇ। ਵੈਸੇ ਮੈਂ ਜੇ ਲਾਈਟਾਂ ਜਗਾ ਵੀ ਲਵਾਂ ਨਾ, ਸਾਡੀ ਬਾਹਰ ਰੋਸ਼ਨੀ ਨਹੀਂ ਜਾਂਦੀ ਕਿਉਂਕਿ ਅਸੀਂ ਪ੍ਰੋਪਰ ਚਿੱਕਾਂ ਚੁੱਕਾਂ ਲਾਈਆਂ ਹੋਈਆਂ ਨੇ। ਹੁਣ ਕਿਰਨ ਬਾਹਰ ਦੇਖਣਗੇ ਨੇ, ਮੈਂ ਵੀ ਦੇਖਾਂ, ਪਰ ਮੈਂ ਫੋਨ ਬੰਦ ਕਰ ਲਾਂਗਾ ਬਾਹਰ ਜਾ ਕੇ। ਮੈਂ ਫੋਨ ਦੀ ਫਲੈਸ਼ ਬੰਦ ਕਰ ਦਿੱਤੀ ਹੈ, ਪਰ ਕਈ ਥਾਵਾਂ ਤੇ ਇੱਥੇ ਸਾਡੇ ਸੁਸਾਇਟੀ 'ਚ ਲਾਈਟਾਂ ਜਗ ਰਹੀਆਂ ਨੇ। ਉਲੰਘਣ ਹੋ ਰਿਹਾ ਜੀ, ਉਲੰਘਣ। ਇਹ ਉਲੰਘਣ ਹੀ ਮੰਨਿਆ ਜਾਂਦਾ ਕਿਉਂਕਿ ਜਿਨ੍ਹਾਂ ਦੇ ਇਨਵਰਟਰ ਚੱਲ ਰਹੇ ਨੇ। ਹੁਣ ਦੇਖੋ, ਸਾਡਾ ਪਿੱਛੋਂ ਸਰਕਾਰ ਨੇ ਲਾਈਟ ਬੰਦ ਕੀਤੀ, ਉੱਥੇ ਸਾਡਾ ਜਨਰੇਟਰ ਹੈ, ਜਨਰੇਟਰ ਔਨ ਕਰ ਦਿੱਤਾ ਗਿਆ। ਉਹਦੇ ਕਰਕੇ ਪਾਰਕ ਦੇ ਵਿੱਚ ਲਾਈਟਾਂ ਆਟੋਮੈਟਿਕ ਜਗ ਜਾਂਦੀਆਂ ਨੇ। ਜਨਰੇਟਰ ਵੈਸੇ ਆਪਣੇ ਆਪ ਆਟੋਮੈਟਿਕ ਔਨ ਹੁੰਦਾ। ਕਈ ਸੁਸਾਇਟੀ ਦੀ ਲਾਈਟਾਂ ਬੰਦ ਪਈਆਂ ਨੇ, ਕਈਆਂ ਦੇ ਇਨਵਰਟਰ ਚੱਲ ਰਹੇ ਨੇ, ਜਗਾ ਰਹੇ ਨੇ। ਹੈਂ ਇਬਾਦਤ?
ਕਈਆਂ ਦੇ ਇਨਵਰਟਰ ਚੱਲਦੇ ਵੀ ਆ, ਬਟ ਫਿਰ ਵੀ ਉਹਨਾਂ ਨੇ ਬੰਦ ਕੀਤੀਆਂ ਹੋਈਆਂ ਲਾਈਟਾਂ।
ਹਾਂ, ਕਈਆਂ ਨੇ ਬੰਦ ਕਰ ਲਈਆਂ ਨੇ।
ਹੂੰ।
ਮੈਂ ਵੀ ਆਪਣੀ ਫੋਨ ਦੀ ਫਲੈਸ਼ ਵੀ ਬੰਦ ਕਰ ਲਈ ਹੈ। ਦੇਖੋ ਜੀ, ਪੂਰੀ ਤਰ੍ਹਾਂ ਇੱਕ ਵਾਰੀ ਸਾਥ ਤਾਂ ਜੋ ਵੀ ਹੈ ਕਰਨਾ ਚਾਹੀਦਾ ਆਪਾਂ ਨੂੰ। 10 ਮਿੰਟ ਦੀ ਗੱਲ ਹੈ, ਜ਼ਿਆਦਾ ਨਹੀਂ ਗੀ।
ਹੂੰ।
ਜੇ ਆਪਾਂ 10 ਮਿੰਟ ਆਪਣੀ ਸੇਫਟੀ ਵਾਸਤੇ ਨਹੀਂ ਕੱਢ ਸਕਦੇ, ਫਿਰ ਕਿਹਦੀ ਕੀ ਗੱਲ ਹੈ ਕਿ ਨਹੀਂ? ਇਹ ਖੁਦ ਦੀ ਆਪਣੀ ਸੇਫਟੀ, ਕਿਸੇ ਹੋਰ ਦੀ ਸੇਫਟੀ ਥੋੜ੍ਹੀ ਹੈ। ਲਓ ਜੀ, ਹੁਣ ਹੋ ਗਿਆ ਹਨੇਰਾ ਸਾਰੇ ਪਾਸੇ। ਇੱਕ ਦੋ ਘਰ ਨੇ ਜਿਨ੍ਹਾਂ ਨੇ ਹਾਲੇ ਵੀ ਨਹੀਂ ਬੰਦ ਕੀਤੀ ਹੋਈ। ਉਹ ਫਲੈਸ਼ ਵੱਗੀ ਹੈ ਨਾ ਉੱਪਰ।
ਹਾਂ, ਫਲੈਸ਼ ਗਈ ਬੜੀ ਜ਼ੋਰ ਦੀ।
ਕਾਹਦੀ ਫਲੈਸ਼? ਬੜੀ ਉੱਪਰ ਫਲੈਸ਼ ਜਿਹੀ ਵੱਜੀ, ਕੋਈ ਬੱਦਲ ਤਾਂ ਹੈ ਨਹੀਂ, ਫਲੈਸ਼ ਕਾਹਦੀ ਆਈ ਏ? ਹਨਾ ਕਿਰਨ? ਪਤਾ ਨਹੀਂ ਕਾਹਦੀ ਫਲੈਸ਼ ਵੱਜੀ ਹੈ ਬਾਈ। ਉੱਪਰ ਆਸਮਾਨ 'ਚ ਫਲੈਸ਼ਾਂ ਵੱਜ ਰਹੀਆਂ ਨੇ ਬੜੀਆਂ ਗੰਦੀਆਂ ਗੰਦੀਆਂ। ਉਹ ਉਹਦੇ ਪਿੱਛੇ ਰੋਸ਼ਨੀ ਕਰਨ, ਉਹ ਉਹਦੇ ਪਿੱਛੇ ਜੀ ਰੋਸ਼ਨੀ ਪਤਾ ਨਹੀਂ ਕਾਹਦੀ ਹੈ। ਲਓ ਜੀ, ਹੋ ਗਏ 7:40, ਲਾਈਟਾਂ ਆ ਗਈਆਂ। ਚਲੋ ਜੀ, ਜਗਾਓ ਲਾਈਟਾਂ। ਮੈਨੂੰ ਖੁਸ਼ੀ ਪਤਾ ਕਿੰਨੀ ਹੈ? ਲਾਈਟਾਂ ਜਗਾਓ ਜੀ, ਲਾਈਟ ਆ ਗਈ। 7:40 ਵੀ ਹੋ ਗਏ। ਇੱਥੇ ਤਾਂ ਗਲਤ ਦੱਸ ਰਿਹਾ ਟਾਈਮ। ਹਾਂ, ਇੱਥੇ ਇਹ ਹੈ 7:40। ਆਪਾਂ ਉਲੰਘਣਾ ਨਹੀਂ ਕੀਤੀ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਮੰਮੀ। ਆਪਾਂ ਉਲੰਘਣਾ ਨਹੀਂ ਕੀਤੀ, ਆਪਾਂ ਆਪਣਾ ਫਰਜ਼ ਨਿਭਾਇਆ। ਪਤਾ ਕੀ ਹੈ, ਇਹ ਸੇਫਟੀ ਆਪਣੀ ਹੋਈ ਹੈ ਮੰਮੀ।
ਬੰਦ ਸੀ ਨਾ।
ਹਾਂ, ਉਹ ਸਾਰੀ ਪਾਰਸਪੁਰ ਜਿਹੜੀ ਸਾਹਮਣੇ ਵਾਲੀ ਸਾਰੀ ਜਾਗੀਆਂ ਨੇ। ਪੂਰੀ ਸਿਟੀ ਬੰਦ ਪਈ ਸੀ ਮੰਮੀ, ਪੂਰੀ ਸਿਟੀ। ਆਪਣੀ ਸੁਸਾਇਟੀ 'ਚ ਤਿੰਨ ਚਾਰ ਘਰ ਜਗ ਰਹੇ ਸੀ ਬਸ।
ਠੀਕ ਹੈ, ਰੂਲ ਫੋਲੋ ਕਰਨੇ ਚਾਹੀਦੇ ਨੇ।
ਬਿਲਕੁਲ ਜੀ, ਰੂਲ ਜੇ ਫੋਲੋ ਨਹੀਂ ਕਰਾਂਗੇ ਮੰਮੀ, ਪਤਾ ਲੱਗੇ ਜਿੱਥੇ ਲਾਈਟ ਜਾ ਰਹੀ ਉੱਥੇ ਹੀ ਬੰਬ ਆ ਗਿਆ। ਇਸ ਕਰਕੇ ਬੰਦ ਕਰੋ।
ਦੇਖੀ ਜਾਏਗੀ।
ਚਲੋ। ਲਓ ਜੀ, ਰਾਤੀ ਬਲੈਕ ਆਊਟ ਹੋਇਆ, ਬਲੈਕ ਆਊਟ ਚੰਗਾ ਮਨਾਇਆ ਸੀ। ਉਸ ਤੋਂ ਬਾਅਦ ਅਸੀਂ ਆ ਗਏ ਜੀ VR Punjab ਮਾਲ ਦੇ ਵਿੱਚ। ਮੈਂ, ਮੰਮੀ, ਕਿਰਨ, ਇਬਾਦਤ, ਅਸੀਂ ਫਿਲਮ ਦੇਖਣ ਆਏ ਜੀ ਗੁਰੂ ਨਾਨਕ ਜਹਾਜ਼। ਉਹਦੇ ਰਿਵਿਊਜ਼ ਬਹੁਤ ਅੱਛੇ ਨੇ। ਇਬਾਦਤ ਨਾਲ ਵੈਸੇ ਅਸੀਂ ਆਂਦੇ ਨਹੀਂ ਹੁੰਦੇ, ਤੇ ਮੈਂ ਕਿਹਾ ਅੱਜ ਦੇਖੀ ਜਾਏਗੀ, ਜਾ ਕੇ ਦੇਖਦਾ। ਵੱਧ ਤੋਂ ਵੱਧ ਬਾਹਰ ਆ ਜਾਂਗੇ ਉੱਠ ਕੇ ਜੇ ਰੋਣ ਲੱਗ ਗਈ। ਇੱਕ ਜਣਾ ਆ ਜਾਊ ਜਾਂ ਉਹਦੀ ਮੰਮੀ ਜਾਂ ਮੈਂ, ਤੇ ਮੂਵੀ ਦੇਖ ਲਾਂਗੇ। ਤੇ ਗੁਰੂ ਨਾਨਕ ਜਹਾਜ਼ ਮੂਵੀ ਵੇਖਦੇ ਆ ਤੇ ਤੁਹਾਨੂੰ ਵੀ ਦੱਸਦੇ ਆ ਰਿਵਿਊ ਕਿੱਦਾਂ ਦੇ ਨੇ, ਤੇ ਤੁਸੀਂ ਵੀ ਦੇਖਣ ਜਾਇਓ। ਲਓ ਜੀ, ਪਹੁੰਚ ਗਏ ਮਾਲ ਦੇ ਵਿੱਚ। ਮਾਲ ਬਿਲਕੁਲ ਖਾਲੀ ਖਾਲੀ, ਪਾਰਕਿੰਗਾਂ ਵਾਸਤੇ ਜਗ੍ਹਾ।
ਮੰਮੀ।
ਮੰਮੀ ਧਿਆਨ ਨਾਲ।
ਇੱਧਰ ਅੰਮੀ ਲਿਫਟ ਤੇ।
ਆਪਾਂ ਲਿਫਟ ਤੇ ਜਾਣਾ, ਇਹ ਤਾਂ ਉਹ ਨੇ। ਚਲੋ, ਇਹਨੇ ਬੜੇ ਰੋਲਾ ਚੱਕੇ। ਕਰਨ ਥੱਲੇ ਉਤਾਰ ਦੋ ਇਹਨੂੰ ਬਲੇ ਇਹਨੇ।
ਅੱਗੇ ਤਾਂ ਆਉਂਦੀ ਹੈ।
ਖਾਲੀ ਥਾਂ ਦੇਖ ਖੁਸ਼ ਹੋ ਰਹੀ ਹੈ।
ਹਾਂ, ਇਹਨੂੰ ਐ ਕਿ ਖਾਲੀ ਥਾਂ ਹੈ ਨਾ, ਮੈਨੂੰ ਉਤਾਰੋ।
ਹਾਂ, ਵੇਖ
ਆਹ ਦੇਖੋ, ਬਸ।
ਆਹ ਬਾਹ ਵੇ।
ਭੱਜਣਾ ਨਹੀਂ ਪੁੱਤ। ਚਲੋ ਜੀ, ਮੂਵੀ ਵੇਖਦੇ ਹਾਂ ਅੰਦਰ ਚੱਲ ਕੇ।
ਆ ਜਾਓ ਇੱਧਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਡਰਦੀ।
ਡਰਦੀ।
ਪੋਸਟਰ ਨੂੰ ਇੱਕ ਡਰ।
ਆ ਜਾਓ ਉਹਦਾ। ਉਹ ਦੇਖੋ, ਇਹ ਦੌੜੀ ਫਿਰਦੀ ਹੈ। ਇਹਨੇ ਇੱਥੇ ਵੀ ਟਿਕਣਾ ਨਹੀਂ ਗਾ ਮੰਮੀ, ਭੱਜੀ ਭੱਜੀ ਫਿਰਨਾ ਇੱਥੇ।
ਸੋ ਜਾਏਗੀ ਹੁਣ।
ਸੋ ਜਾਏਗੀ ਖੇਡ ਖੇਡ ਕੇ। ਮਾਲ ਖਾਲੀ ਪਿਆ ਜੀ ਇਸ ਟਾਈਮ, ਜਮਾ ਹੀ ਖਾਲੀ।
ਇਹ
ਸਵੇਰੇ ਦਾਦੀ ਨੂੰ ਕੁੱਟ ਕੇ ਚਲੀ ਗਈ।
ਹਾਂ।
ਜਾਂਦੀ ਹੋਈ।
ਚਲੋ।
ਇਬਾਦਤ।
ਕੀ ਕਹਿੰਦੇ?
ਕਿਹੜਾ ਉਹ ਆ ਆਪਣਾ?
ਆਡੀਟੋਰੀਅਮ 4।
ਚਾਰ ਆ।
ਉੱਧਰ।
ਇੱਧਰ ਆ, ਇੱਧਰ ਆ। ਇਬਾਦਤ, ਹੁਣ ਦੌੜੂਗੀ, ਹੁਣ ਦੌੜੂਗੀ, ਦੌੜੂਗੀ। ਆ ਗਈ ਹੁਣ, ਹੁਣ ਆ ਗਈ ਆ।
ਡਰ ਕੇ ਆ ਗਈ।
ਚੰਬੜ ਗਈ ਡਰ ਕੇ।
ਬਾਈ ਵੀ ਵੀਰੱਪਨ ਵਰਗਾ ਲੱਗਦਾ ਸੀ, ਵੀਰੱਪਨ ਦੀਆਂ ਮੁੱਛਾਂ।
ਹਾਂ, ਉਹ ਮੁੱਛ ਤੋਂ ਡਰ ਗਈ ਮੈਨੂੰ ਲੱਗਦਾ। ਚਿਪਕੀ ਪਈ ਨਾਲ ਹੁਣ।
ਜਾ ਬੈ ਉਹਦੇ ਤੇ।
ਹੁਣ ਜਾ, ਹੁਣ ਖੇਡਣ ਨਹੀਂ ਜਾਣਾ? ਕਿਵੇਂ ਤੁਰ ਰਹੀ ਸੀ, ਤੁਰ ਕੇ ਵਿਖਾ ਮੈਨੂੰ। ਹੁਣ ਜਦੋਂ ਤੱਕ ਭਾਈ ਨਹੀਂ ਜਾਊਗਾ ਅੰਦਰ ਨਹੀਂ।
ਮੰਮੀ, ਫਿਲਮ ਕਿੱਦਾਂ ਦੀ ਲੱਗੀ?
ਅੱਛੀ ਲੱਗੀ।
ਅੱਛੀ ਸੀ ਕਿ ਬਹੁਤ ਵਧੀਆ ਸੀ?
ਬਹੁਤ ਵਧੀਆ ਸੀ।
ਹਨਾ?
ਸਿੱਖਾਂ ਤੇ ਬਣੀ ਸੀ, ਸਾਰੇ ਮਾਰੀ ਜਾਂਦੇ ਸਿੱਖਾਂ ਨੂੰ। ਸਿੱਖਾਂ ਨੇ ਕਿੰਨਾ ਸੰਘਰਸ਼ ਕੀਤਾ ਹੈ ਨਾ।
ਬਹੁਤ ਸੰਘਰਸ਼ ਕੀਤਾ ਸਿੱਖ ਕੌਮ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਨੂੰ ਤਾਂ ਗੁੱਸਾ ਆ ਰਿਹਾ ਸੀ ਇੰਨਾ।
ਦੇਖ ਲਓ। ਗੁੱਸਾ ਤਾਂ ਆ ਹੀ ਰਿਹਾ ਸੀ। ਉਹ ਬਹੁਤ
ਵੀ ਸਿੱਖਾਂ ਨੂੰ ਕਿਉਂ ਇੰਨਾ ਬਲੀਦਾਨ ਦੇਣਾ ਪੈਂਦਾ ਸੀ, ਸਾਰਿਆਂ ਨੂੰ ਮਾਰੀ ਜਾਣਾ ਉਹਨਾਂ ਨੇ।
ਇਹ ਤਾਂ ਵੀ ਰੀਤ ਹੈ, ਸਿੱਖਾਂ ਨੇ ਸ਼ੁਰੂ ਤੋਂ ਅਤਿਆਚਾਰ ਸਹਿਆ। ਸਿੱਖ ਸ਼ੁਰੂ ਤੋਂ ਹੀ ਅਤਿਆਚਾਰ ਸਹਿੰਦੇ ਆ ਰਹੇ ਨੇ। ਉਹ ਕਾਮਾਗਾਟਾ ਮਾਰੂ ਜਹਾਜ਼, ਜਿਹਨੂੰ ਗੁਰੂ ਨਾਨਕ ਜਹਾਜ਼ ਨਾਮ ਦਿੱਤਾ ਗਿਆ ਸੀ, ਉਹ ਦਿਖਾਇਆ ਵਿਚਾਰੇ ਇੰਨੀ ਸਟਰਗਲ ਤੋਂ ਬਾਅਦ ਪਹੁੰਚੇ, ਤੂਫਾਨ ਵਿੱਚੋਂ ਪਹੁੰਚੇ, ਫਿਰ ਉੱਥੇ ਐਂਟਰ ਨਹੀਂ, 3 ਮਹੀਨੇ ਰੁਕੇ ਰਹੇ ਸੀ ਉੱਥੇ ਰਾਸ਼ਨ ਪਾਣੀ ਤੋਂ ਬਿਨਾਂ।
ਇੰਟਰਵਿਊ ਨਹੀਂ ਕਰਨੀ।
ਬੜਾ ਔਖਾ ਹੁੰਦਾ ਯਾਰ ਇੱਕ ਜਹਾਜ਼ ਦੇ ਵਿੱਚ ਹੀ ਰਹੀ ਜਾਣਾ, ਜੇਲ੍ਹ ਹੀ ਸੀ ਇੱਕ ਕਿਸਮ ਦੀ ਉਹ।
ਹਾਂ, ਜਿਨ੍ਹਾਂ ਨੇ ਹੈਲਪ ਕੀਤੀ ਉਹਨਾਂ ਨੂੰ ਮਾਰਿਆ ਉਹਨਾਂ ਨੇ।
ਹਾਂ, ਤੇ ਉਸ ਤੋਂ ਬਾਅਦ ਇੱਥੇ ਆ ਕੇ ਮਾਰੇ ਗਏ। ਉਹਨਾਂ ਨੇ ਇਹੀ ਕਿਹਾ ਸੀ ਵੀ ਸਾਨੂੰ ਸਰੂਪ ਹੈ ਜਿਹੜਾ ਮਹਾਰਾਜ ਦਾ, ਉਹਨੂੰ ਪੰਜ ਸਿੰਘ ਲੈ ਜਾ ਕੇ ਉਹਨਾਂ ਨੂੰ ਆਰਾਮ ਨਾਲ, ਉਹਨਾਂ ਨੂੰ ਆਦਰ ਸਤਿਕਾਰ ਨਾਲ ਅਸੀਂ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਜਾਈਏ।
ਹਾਂ। ਹਮ, ਨਾ।
ਉਹਨਾਂ ਨੇ ਮੰਨੀ ਨਹੀਂ ਸੀ। ਫਿਰ ਕੀ ਹਾਲ ਹੋਇਆ ਉਹਦਾ ਲਈ?
ਬ੍ਰਿਟਿਸ਼ ਰਾਜ ਸੀ ਨਾ ਉਦੋਂ।
ਬ੍ਰਿਟਿਸ਼ ਰਾਜ ਬੜਾ ਵੈਸੇ ਤਾਂ ਅਤਿਆਚਾਰ ਤਾਂ ਸ਼ੁਰੂ ਤੋਂ ਸਹਿਆ ਹੋਇਆ, ਇਹਦਾ ਹੁਣ ਜਾ ਕੇ ਠੀਕ ਹੋਇਆ ਸੀ ਕੰਮ।
ਹਾਂ,
ਹਲੇ ਵੀ ਸਿੱਖ ਕੌਮ ਦੇ ਮਗਰ ਬਹੁਤੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ, ਬਹੁਤ ਲੋਕ ਲੱਗੇ ਹੋਏ ਨੇ। ਸੰਘਰਸ਼ ਤਾਂ ਹਲੇ ਵੀ ਚੱਲ ਰਿਹਾ ਸਿੱਖ ਕੌਮ ਦਾ। ਤੇ ਆਪਣੇ ਆਪਣੇ ਜਿਹੜੇ ਸਿੱਖ ਵੀਰ ਭਰਾ ਨੇ, ਉਹਨਾਂ ਨੂੰ ਏਕਤਾ ਦੀ ਬੜੀ ਜ਼ਰੂਰਤ ਹੈਗੀ ਹੈ। ਜਦੋਂ ਫਿਲਮ the and ਹੋਇਆ ਨਾ, ਉਹ ਦਿਖਾਇਆ ਗਿਆ ਵੀ ਜਿਹੜੇ ਕਾਮਾਗਾਟਾ ਮਾਰੂ ਜਹਾਜ਼ ਦੇ ਜਿੰਨੇ ਮੁਸਾਫਰ ਸਨ ਜਾਂ ਹੋਰ ਸਨ, ਜਿਨ੍ਹਾਂ ਨੇ ਉਸ ਟਾਈਮ ਸ਼ਹਾਦਤਾਂ ਦਿੱਤੀਆਂ, ਤੇ ਉਹਨਾਂ ਦੀ ਤਸਵੀਰਾਂ ਉੱਥੇ। ਟਰੂਡੋ ਨੇ ਵੀ ਉਸ ਚੀਜ਼ ਦੀ ਮਾਫੀ ਮੰਗੀ ਵੀ ਕੈਨੇਡਾ ਵਾਲਿਆਂ ਨੇ ਧੱਕਾ ਕੀਤਾ ਸੀ, ਮੈਂ ਮਾਫੀ ਮੰਗਦਾ ਵੀ ਸਾਡੇ ਤੋਂ ਗਲਤੀ ਹੋਈ, ਉਸ ਚੀਜ਼ ਦੀ ਪਛਤਾਵਾ ਕੀਤਾ ਉਹਨਾਂ ਨੇ। ਪਰ ਵਧੀਆ ਮੂਵੀ, ਦੇਖਣ ਵਾਲੀ ਮੂਵੀ ਹੈ, ਸਿੱਖ ਕੌਮ ਦੇ ਉੱਪਰ ਬਣੀ ਹੋਈ ਹੈ, ਵਧੀਆ। ਤੇ ਹੁਣ ਅਸੀਂ ਆਏ ਜੀ ਬਾਹਰੋਂ ਪਾਰਕ ਦੇ ਵਿੱਚੋਂ। ਇਬਾਦਤ ਸਾਡੀ ਗਵਾਚ ਗਈ ਸੀ। ਅਸੀਂ ਨਹੀਂ, ਅਸੀਂ ਗਵਾਚ ਗਏ ਸੀ, ਇਬਾਦਤ ਨਹੀਂ ਗਵਾਚੀ, ਅਸੀਂ ਗਵਾਚ ਗਏ, ਅਸੀਂ ਲੁੱਕ ਗਏ। ਬੜਾ ਲੱਭਿਆ ਨੇ, ਲੱਭਦੀ ਲੱਭਦੀ ਉੱਧਰ ਪਹੁੰਚ ਗਈ ਜਿੱਥੇ ਸਾਡੀ ਗੱਡੀ ਖੜੀ ਹੁੰਦੀ ਏ, ਵੀ ਇੱਥੇ ਮਿਲ ਜਾਣਗੇ। ਜਿੰਨਾ ਕੁ ਵਿਚਾਰੀ ਦਾ ਦਿਮਾਗ ਚੱਲਿਆ, ਪਰ ਮਜ਼ਾ ਬੜਾ ਆਇਆ ਇਹਨੂੰ ਭਜਾ ਭਜੂ ਕੇ, ਕਿ ਨਹੀਂ ਮੰਮੀ?
ਭੱਜਦੀ ਫਿਰੀ ਹੈ।
ਭੱਜਦੀ ਫਿਰੀ ਏ ਪਰ ਡਰੀ ਨਹੀਂ ਹੈ ਨਾ, ਨਾ ਹੀ ਰੋਈ।
ਨਾ ਰੋਈ ਵੀ ਨਹੀਂ, ਡਰੀ ਵੀ ਨਹੀਂ।
ਰੋਂਦੀ ਰੋਂਦੀ ਨਹੀਂ ਹੈਗੀ।
ਉਹ ਨੀਡਰ ਹੈ, ਡਰਦੀ ਨਹੀਂ।
ਹਾਂ, ਰੋਂਦੀ ਰੋਂਦੀ ਨਾ, ਨਹੀਂ ਡਰੇ।
ਰੋਂਦੀ ਵੀ ਨਹੀਂ। ਰੋਂਦੀ ਵੀ ਨਹੀਂ।
ਨਾ ਰੋਂਦੀ ਏ ਤੇ ਨਾ ਡਰਦੀ ਏ, ਕਿ ਨਹੀਂ?
ਸਹੀ ਗੱਲ।
ਇਹ ਚਾਬੀ ਵੇ, ਉਹ ਕਾਹਦੀ?
ਪਤਾ ਨਹੀਂ ਕਾਹਦੀ ਚਾਬੀ ਏ।
ਕਰ।
ਗਵਾਏਗੀ।
ਇਹਨੇ ਗਵਾ ਗਵੂ ਦੇਣੀ, ਬੜੀਆਂ ਚੀਜ਼ਾਂ ਗਵਾ ਦੇਣੀਆਂ। ਆਹ ਤੇ ਮੰਮੀ ਕਿੰਨੇ ਚਾਵਾਂ ਨਾਲ ਰੱਖਦੇ ਹੁੰਦੇ ਸੀ ਨਾ ਘਰ ਨੂੰ, ਇੱਧਰ ਐਨ ਸਜਾ ਸਜੂ, ਮੈਟ ਐਨ ਵਧੀਆ।
ਪੈਕ ਕਰਕੇ।
ਹੂੰ।
ਹੁਣ ਤੇ ਖਲਾਰਾ ਦੇਖੋ ਤੁਸੀਂ, ਕਿੱਥੇ ਉਹ ਖਿਡੌਣੇ, ਜਿੱਥੇ ਅੰਦਰ ਵਗੈਰਾ ਸਾਨੂੰ ਵੀ ਜਿੱਥੇ ਥਾਂ ਮਿਲਦੀ ਅਸੀਂ ਚੱਕ ਕੇ ਉੱਥੇ ਰੱਖ ਦਿੰਦੇ ਆ।
ਵੱਖਰਾ ਖਲਾਰਾ
ਬੱਚਿਆਂ ਦਾ ਘਰ ਹੋਵੇ, ਹੁਣ ਕੀ ਕਰੇ?
ਆਹ ਦੇਖੋ ਥੱਲੇ, ਥੱਲੇ ਕਿੰਨੀ
ਬੱਚਿਆਂ ਤੋਂ ਬਿਨਾਂ ਘਰ ਸੋਹਣਾ ਲੱਗਦਾ ਕੋਈ?
ਹਾਂ, ਇਹ ਤਾਂ ਗੱਲ ਸਹੀ।
ਨਮਕੀਨ ਉਹਦੇ ਵਿੱਚ ਵਾੜੀ ਪਈ ਆ ਵੇਖੇ।
ਆਹ ਟੇਬਲ 'ਚ ਭੁਜੀਆ ਭੁਜੀਆ ਸਾਰੀ।
ਟੇਬਲ ਦੇ। ਪਈ ਆ ਵੇਖੀ।
ਖਲਾਰੇ ਖਲੂਰੇ। ਚਲੋ ਹੁਣ ਕੀ ਕਰੀਏ ਹੁਣ, ਜਦੋਂ ਇਹ ਲਿਖਣ ਵਾਲੀ ਹੋ ਗਈ ਨਾ ਮੰਮੀ, ਫਿਰ ਇਹਨੇ ਕੰਧਾਂ ਭਰਨੀਆਂ ਨੇ।
ਨਹੀਂ, ਇਹਨੂੰ ਆਦਤ ਨਾ ਪਾਣ ਦਿਓ ਨਾ।
ਇਹ ਤਾਂ ਹੈ। ਜਿਸ ਦਿਨ ਪਹਿਲੀ ਵਾਰ ਪਰ ਇਹ ਦਾਅ ਦੂ ਲਾ ਹੀ ਲੈਂਦੇ ਹੁੰਦੇ ਨੇ ਜਵਾਕ।
ਕੁਛ ਤਾਂ ਕਰ ਨਿਆਣੇ ਆਪਣੇ ਅਗਮ ਤੇ ਪਰਮ ਨੇ ਕਿੰਨਾ ਕੀਤਾ।
ਕੀ ਹਾਲ ਕੀਤਾ ਸੀ ਘਰ ਦਾ, ਪਰ ਇਹਦਾ ਹੱਥ ਨਹੀਂ ਪਹੁੰਚਣਾ ਮੰਮੀ।
ਉੱਧਰ ਵੰਸ਼ ਆ ਗਿਆ ਤੇ ਮੈਂ ਤਾਂ ਸਾਰੇ
ਸਹੀ ਗੱਲ ਹੈ। ਪਰ ਇਹ ਹੈ ਨਾ, ਇਹ ਤੇ ਇੱਥੇ ਆ ਪੈਨਲਿੰਗ ਜਿਹੀ ਲੱਗੀ ਹੋਈ ਹੈ, ਇਹਦਾ ਹੱਥ ਨਹੀਂ ਪਹੁੰਚਣਾ ਛੇਤੀ ਦੇ ਕੇ।
ਇੱਧਰ ਤਾਂ ਹੋ ਜਾਏਗਾ।
ਨਾ, ਇੱਥੇ ਲਿਖਿਆ ਨਹੀਂ ਆਣਾ ਇੱਥੇ ਮੇਰੇ ਹਿਸਾਬ ਨਾਲ। ਇਬਾਦਤ, ਇਬਾਦਤ।
ਮੈਂ ਤਾਂ ਫਿਰ ਗੋਡੇ ਗਾਡੇ ਤੇ ਸੱਟ ਲਵਾਈ ਫਿਰਦੀ।
ਹਾਂ, ਤੇ ਬਲੈਕ ਆਊਟ ਤੁਸੀਂ ਦੇਖ ਲਿਆ ਸੀ ਕੱਲ੍ਹ ਤੇ ਹੈਂ, ਅੱਜ ਨਹੀਂ ਹੋਣਾ। ਹੁਣ ਤਾਂ ਅਭਿਆਸ ਕਰ ਲਿਆ, ਹੁਣ ਤਾਂ ਜੋ ਹੋਏਗਾ ਡਾਇਰੈਕਟ ਹੀ ਹੋਏਗਾ। ਪਰ ਇਹ ਹੈ ਕਿ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ
ਲਾਈਟ ਬੰਦ ਕਰ ਦੋ, ਉਹ ਖਬਰ 'ਚ ਆ ਰਹੇ ਸੀ ਵੀ ਜਿੱਥੇ ਵੀ ਲਾਈਟ ਜਾਂਦੀ ਤੇ ਮਿਸਾਲ ਨੇ ਉੱਧਰ ਹੀ ਆਉਣਾ।
ਹਾਂ, ਡਾਇਰੈਕਟ ਉੱਥੇ ਹੀ ਬਲਬ ਹੀ ਤੋੜੇਗੀ ਆ ਕੇ, ਜਿਹੜਾ ਬਲਬ ਜਗ ਰਿਹਾ ਉੱਥੇ ਹੀ ਵੱਜੇਗੀ ਮਿਸਾਈਲ ਆ ਕੇ।
ਅੰਦਰ ਹੀ ਆ ਜਾਣਾ ਕਹਿੰਦਾ ਉਹਨੇ।
ਨਾ ਠੀਕ ਏ। ਤੇ ਅੰਮ੍ਰਿਤਸਰ ਦੇ ਵਿੱਚ ਧਮਾਕੇ ਸੁਣੇ ਗਏ ਨੇ ਬਹੁਤ ਵੱਡੇ ਵੱਡੇ, ਉੱਥੋਂ ਦੇ ਲੋਕ ਬਾਹਰ ਵੀ ਆ ਗਏ ਸੀ, ਬਲੈਕ ਆਊਟ ਵੀ ਹੋਇਆ।
ਹੋਇਆ ਇੱਥੇ ਅੰਮ੍ਰਿਤਸਰ?
ਹਾਂ, ਧਮਾਕੇ ਸੁਣੇ ਗਏ ਨੇ। ਲਓ ਜੀ ਦੋਸਤੋ, ਜਿੱਥੇ ਵੀ ਹੈਗੇ ਹੋ ਆਪਣਾ ਬਚਾਅ ਕਰਕੇ ਰਹੋ, ਪ੍ਰਮਾਤਮਾ ਦਾ ਨਾਮ ਲੈਂਦੇ ਰਹੋ। ਬਚਾਉਣਾ ਉਹਨੇ ਹੈ, ਰੱਖਣਾ ਵੀ ਉਹਨੇ ਹੈ। ਕੀ ਹੋ ਗਿਆ?
ਸੱਟ ਲਵਾਈ ਪਈ ਫਿਰ ਗੋਡੇ ਤੇ।
ਫਿਰ ਗਿਰ ਗਈ ਹੈ? ਬਲੱਡ ਜ਼ਿਆਦਾ ਨਿਕਲ ਰਿਹਾ?
ਥੋੜਾ ਜਿਹਾ ਨਿਕਲਿਆ, ਉਹ ਪਹਿਲੀ ਵਾਲੀ ਥਾਂ ਤੇ ਹੀ ਲੱਗਾ ਜਿੱਥੇ ਲੱਗਾ। ਮੈਨੂੰ ਇੱਥੋਂ ਪੈਂਟ ਤੋਂ ਪਤਾ ਲੱਗਾ, ਪੈਂਟ ਖਰਾਬ ਕਰ ਲਈ ਨੇ।
ਦਿਖਾਇਓ।
ਮੈਂ ਹਾਂ।
ਉਹ ਤੁਹਾਡੀ ਤਾਂ ਜ਼ਿਆਦਾ ਬਲੱਡ
ਮੈਂ ਕਿਹਾ ਪੈਂਟ, ਮੈਂ ਕਿਹਾ ਮੈਨੂੰ ਲੱਗਾ ਸ਼ਾਇਦ ਉਹ ਲੱਗਾ ਵਾ, ਫਿਰ ਮੈਂ ਲਾਹ ਕੇ ਵੇਖਿਆ।
ਇਹ ਜਦੋਂ ਵੀ ਇਹ ਪਾਰਕੇ ਜਾਂਦੀ ਏ ਤਾਂ ਇੱਕ ਅੱਧੀ ਸੱਟ ਜ਼ਰੂਰ ਲਵਾ ਕੇ ਆਂਦੀ ਏ।
ਕੀ ਕਰੇ ਬੰਦਾ?
ਹਨਾ? ਇਹ ਬਾਤ ਇਹ ਮੈਨੂੰ ਲੱਗਦਾ ਜਿਹੜੀ ਹੁਣ ਗਿਰੀ ਹੈ ਨਾ, ਉਦੋਂ ਲੱਗੀ ਹੋਣੀ ਸੱਟ ਇਹਦੇ।
ਹੁਣ ਇੱਥੇ ਗਿਰੀ ਸੀ।
ਇਹ ਵਾਪਸ ਆਏ ਤੇ ਗੱਡੀ ਕੋਲ ਆ ਰਹੀ ਸੀ।
ਗੱਡੀ ਕੋਲ ਆ ਰਹੀ ਜਦੋਂ, ਉਦੋਂ ਗਿਰੀ ਹੈ ਇਹ। ਸੱਟ ਫਿਰ ਇਹਦੀ ਸਾਡੇ ਸਿਰੇ ਜਾਂਦੀ ਏ। ਇਬਾਦਤ, ਇਹ ਤੇਰੀ ਸੱਟ ਸਾਡੇ ਲੇਖਾਂ 'ਚ। ਅਸੀਂ ਮਰਾਈਏ ਤੈਨੂੰ ਸੱਟ।
ਅਸੀਂ ਲੁੱਕ ਗਏ ਹਾਂ।
ਅਸੀਂ ਲੁੱਕ ਗਏ ਤੈਨੂੰ ਦੇਖ ਕੇ। ਹਾਂ।
ਇਹ ਵਿਆਹ ਦਾ ਦੇਖ ਰਹੇ ਸੀ ਮੈਂ ਵੀ ਕਿੱਧਰ ਅੰਦਰ।
ਹਾਂ। ਚਲੋ ਭਾਈ, ਸੌਰੀ ਇਬਾਦਤ।
ਵਾਪਸ ਆ ਗਈ ਹੈ।
ਚਲੋ ਜੀ, ਦਿਓ ਇਜਾਜ਼ਤ ਦੋਸਤੋ, ਤੁਹਾਨੂੰ ਮਿਲਦੇ ਆ ਕੱਲ੍ਹ ਇੱਕ ਨਵੇਂ VLOGS ਦੇ ਵਿੱਚ। ਬਾਏ ਬਾਏ।